ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਭਾਰਤ ਪਾਕਿਸਤਾਨ ਦੇ ਨਾਲ ਲੱਗਦੇ ਪਠਾਨਕੋਟ ਦੇ ਪਿੰਡ ਚਕਰਾਲ, ਹਲਕਾ ਭੋਆ ਦੇ ਪਿੰਡ ਚਕਰਾਲ ਦੇ ਵਿੱਚ ਚਾਰ ਸ਼ੱਕੀ ਵਿਅਕਤੀ ਬੀਤੀ ਰਾਤ ਦੇਖੇ ਜਾਣ ਦੀ ਖਬਰ ਜਿਹੜੀ ਹੈ ਉਹ ਮਿਲੀ ਸੀ ਤੇ ਜਿਸ ਤੋਂ ਬਾਅਦ ਬੀਐਸਐਫ ਤੇ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ ਹੈ। 2 ਦਿਨ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਪਿੰਡ ਛੋੜੀਆਂ ਦੇ ਵਿੱਚ ਤਿੰਨ ਸ਼ੱਕੀ ਵਿਅਕਤੀ ਜਿਹੜੇ ਨੇ ਉਹ ਦੇਖੇ ਗਏ ਸੀ ਤੇ ਹੁਣ ਜਿਹੜੇ ਨੇ ਹਲਕਾ ਭੋਆ ਦੇ ਪਿੰਡ ਚਕਰਾਲ ਦੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਇਸ ਪਿੰਡ ਦੇ ਵਿੱਚ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਖਬਰ ਜਦੋਂ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਸਪੈਸ਼ਲ ਫੋਰਸਸ ਦੇ ਨਾਲ ਜਿਹੜਾ ਹੈ ਬੀਐਸਐਫ ਦੀ ਜੇਕਰ ਅਸੀਂ ਗੱਲ ਕਰੀਏ, ਕਮਾਂਡੋ ਫੋਰਸ ਦੀ ਜੇਕਰ ਅਸੀਂ ਗੱਲ ਕਰੀਏ, ਡਰੋਨਸ ਦੇ ਨਾਲ ਤਲਾਸ਼ੀ ਜਿਹੜੀ ਹੈ ਚੱਪੇ ਚੱਪੇ ਦੀ ਲਈ ਜਾ ਰਹੀ ਹੈ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਉਹ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਇਹ ਤਮਾਮ ਸਾਂਝੀ ਕੀਤੀ ਗਈ ਹੈ ਜਾਣਕਾਰੀ। ਤੇ ਹੋਰ ਤੁਹਾਨੂੰ ਦੱਸ ਦਈਏ, ਉੱਥੇ ਜੇਕਰ ਅਸੀਂ ਗੱਲ ਕਰੀਏ, ਡੀਐਸਪੀ ਸੁਖਜਿੰਦਰ ਥਾਪਰ ਦੇ ਵੱਲੋਂ ਵੀ ਜਿਹੜਾ ਹੈ ਖੁਦ ਆਪ ਜਾ ਕੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇਹ ਤਮਾਮ ਸਰਚ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ। ਤੇ ਆਓ ਇੱਕ ਵਾਰ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਇੱਕ ਵਾਰੀ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ।
ਸਰ, ਮੈਂ ਨਾ ਕੋਈ ਰਾਤ 8:30 ਵਜੇ ਘਰ ਬੈਠਾ ਸੀ ਤੇ ਮੈਨੂੰ ਫੋਨ ਆ ਗਿਆ ਤੇ ਉਹਨਾਂ ਨੇ ਕਿਹਾ, ਫੋਨ ਤੇ ਉਹਨਾਂ ਨੇ ਕਿਹਾ ਜੀ ਮੈਂ ਨਾ ਮੁੰਡੇ ਬੰਦੇ ਦੇਖੇ ਕੋਈ ਚਾਰ ਕੁ। ਮੈਂ ਕਿਹਾ ਚਲੋ, ਮੈਂ ਉਸੇ ਵੇਲੇ ਤੁਰੰਤ ਘਰੋਂ ਹੀ ਆਪਣੇ ਫੋਨ ਕਰ ਦਿੱਤਾ ਐਸਐਚਓ ਸਾਹਿਬ ਨੂੰ ਤੇ ਇੱਦਾਂ ਇੱਦਾਂ ਮੁੰਡਿਆਂ ਨੇ ਬੰਦੇ ਦੇਖੇ ਨੇ ਕੋਈ ਚਾਰ, ਤੇ ਬਾਕੀ ਮੈਂ ਕਿਹਾ ਮੈਂ ਉੱਥੇ ਜਾ ਕੇ ਦੇਖਣਾ ਵੀ ਕੌਣ ਹੈਗੇ ਨੇ ਕੌਣ ਨਹੀਂ। ਚਲੋ ਇੱਥੇ ਆ ਕੇ ਮੈਂ ਫਿਰ ਪੁੱਛਿਆ ਇਹਨਾਂ ਨੂੰ ਵੀ ਦੱਸੋ ਵੀ ਕਿੰਨੇ ਦੇਖਿਆ। ਉਹ ਮੁੰਡਾ ਰੇਸੂ ਆ, ਉਹਨੇ ਕਿਹਾ ਵੀ ਜੀ ਮੈਂ ਦੇਖਿਆ ਚਾਰ ਬੰਦੇ, ਉਹਨਾਂ ਨੇ ਮੂੰਹ ਬੰਨੇ ਸੀ ਔਰ ਕਾਲੀਆਂ ਟੀ-ਸ਼ਰਟਾਂ ਪਾਈਆਂ ਸੀ। ਜਦੋਂ ਉਹਨੇ ਥੋੜ੍ਹੀ ਕੁ ਦੂਰੀ ਤੇ ਦੇਖੇ ਨੇ, ਇਹ ਡਰ ਗਿਆ, ਡਰਦਾ ਨਾ ਦੌੜ ਕੇ ਵਾਪਸ ਆ ਗਿਆ ਵਿਚਾਰਾ। ਬਾਕੀ ਇਹਨੇ ਅੱਗੇ ਨਹੀਂ ਦੇਖਿਆ ਵੀ ਉਹਨਾਂ ਕੋਲ ਕੀ ਹੈ ਸੀ ਕੀ ਨਹੀਂ, ਕਿਉਂਕਿ ਆਪੇ ਖੁਦ ਡਰ ਗਿਆ। ਉਸ ਤੋਂ ਬਾਅਦ ਫਿਰ ਕੋਈ ਘੰਟੇ ਕੁ ਬਾਅਦ, ਪੌਣੇ ਘੰਟੇ ਬਾਅਦ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਜੀ, ਐਸਐਚਓ ਸਾਹਿਬ ਔਰ ਡਿਪਟੀ ਸਾਹਿਬ ਸਾਰੇ ਆ ਗਏ ਨੇ। ਤੇ ਡਿਪਟੀ ਸਾਹਿਬ ਨੇ ਸਗੋਂ ਮੈਨੂੰ ਕਿਹਾ ਵੀ ਇੱਥੇ ਐਂਬੂਸ ਵੀ ਲੱਗੇ ਹੈਗੇ ਨੇ ਤੇ ਸ਼ਾਇਦ ਹੋ ਸਕਦਾ ਉਹ ਨਹੀਂ ਹੋਣ ਪਈ। ਚਲੋ ਇਹਨਾਂ ਨੇ ਦੇਖਿਆ ਦੁਖਿਆ, ਸਾਰਾ ਮੌਕਾ ਦੇਖਿਆ। ਉਸ ਤੋਂ ਬਾਅਦ ਸਾਡਾ ਮੁੰਡਾ ਇੱਕ ਸੈਂਟੀ ਕੁਮਾਰ ਹੈ ਜੀ, ਉਹਨੇ ਕਿਹਾ ਜੀ ਮੈਂ ਵੀ ਦੇਖੇ ਨੇ ਦੋ ਬੰਦੇ, ਉਹ ਵਰਦੀ 'ਚ ਸੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਇੱਥੇ ਤੁਸੀਂ ਕੀ ਕਰਦੇ ਹੋ ਪਏ ਇੱਥੇ ਵੀ? ਇਹਨਾਂ ਨੇ ਕਿਹਾ ਮੁੰਡੇ ਨੇ ਵੀ ਜੀ ਮੈਂ ਤੇ ਇੱਥੇ ਆਪਣੇ ਸੈਰ ਕਰਦਾ, ਤੁਸੀਂ ਦੱਸੋ। ਉਹ ਕਹਿੰਦੇ ਵੀ ਰਾਤ ਨੂੰ ਨਹੀਂ ਘੁੰਮਣਾ ਬਾਹਰ ਵੀ। ਫਿਰ ਉਹਨਾਂ ਨੇ ਇਹਨੂੰ ਪੁੱਛਿਆ ਵੀ ਤੁਹਾਡੇ ਪਿੰਡ ਪਹਿਰਾ ਲੱਗਦਾ? ਇਹਨਾਂ ਨੇ ਕਿਹਾ ਜੀ ਲੱਗਦਾ ਪਹਿਰਾ। ਕਿੰਨੇ ਬੰਦੇ ਆ ਜੀ? ਇਹਨਾਂ ਨੇ ਕਿਹਾ ਜੀ 14-15 ਬੰਦੇ ਆ। ਉਹਨਾਂ ਨੇ ਇਹ ਵੀ ਗੱਲ ਪੁੱਛੀ ਵੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗੇ ਆ ਕਿ ਜਾਂ ਖਾਲੀ ਆ? ਇਹਨਾਂ ਨੇ ਕਿਹਾ ਜੀ ਸਾਰਿਆਂ ਕੋਲ ਹਥਿਆਰ ਹੁੰਦੇ ਆ ਲਾਇਸੈਂਸ। ਉਸ ਤੋਂ ਬਾਅਦ ਜੀ ਬਸ ਇੰਨੀ ਗੱਲਬਾਤ ਹੋਈ ਆ ਤੇ ਇਹ ਵਿਚਾਰਾ ਆ ਗਿਆ। ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ। ਉਸ ਤੋਂ ਬਾਅਦ ਫਿਰ ਫੋਰਸ ਆ ਗਈ ਆ। ਫਿਰ ਉਹਨਾਂ ਨੇ ਕਿਹਾ ਵੀ ਚਲੋ ਅਸੀਂ ਦੁਬਾਰਾ ਸਵੇਰ ਨੂੰ ਆਵਾਂਗੇ ਜੀ। ਉਹ ਕੋਈ ਘੰਟਾ ਡੇਢ ਘੰਟਾ ਸਾਰੀ ਫੋਰਸ ਫਿਰ ਇੱਥੇ ਰਹੀ ਹੈ। ਉਹਨਾਂ ਨੇ ਲੋਕੇਸ਼ਨ ਵੀ ਦੇਖੀ ਆ, ਆਪਣੇ ਪੈਰਾਂ ਦੇ ਨਿਸ਼ਾਨ ਵੀ ਦੇਖੇ ਆ। ਡਿਪਟੀ ਸਾਹਿਬ ਨੇ ਉੱਥੇ ਗੋਲੇ ਵਗੈਰਾ ਵੀ ਲਵਾਏ ਆ ਜਿੱਥੇ ਨਿਸ਼ਾਨ ਸੀ। ਇਹ ਗੱਲਬਾਤ ਹੈ ਜੀ।
ਇਸ ਤਰ੍ਹਾਂ ਦਾ ਸਰਚ ਆਪਰੇਸ਼ਨ ਚੱਲ ਰਿਹਾ ਆਪਣਾ, ਤੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ। ਮਾਨਯੋਗ ਐਸਐਸਪੀ ਸਾਹਿਬ ਬਹਾਦਰ ਵੀ ਬਿਲਕੁਲ ਇੱਥੇ ਨੇ ਆਪਣੇ, ਉਹ ਵੀ ਆਪਣੇ ਆਪਰੇਸ਼ਨ ਦੇ ਨਾਲ ਨੇ ਔਰ ਜਿਹੜੇ ਵੀ ਤੱਥ ਦੇ ਆਉਣਗੇ, ਆਪਣੇ ਐਸਐਸਪੀ ਸਾਹਿਬ ਬਹਾਦਰ ਤੁਹਾਨੂੰ ਬਰੀਫ ਕਰ ਦੇਣਗੇ।
ਕਹਿੰਦੇ ਨੇ ਬੰਦੇ ਜਿਹੜੇ ਜਿਹਨਾਂ ਨੇ ਵੇਖਿਆ, ਉਹਨਾਂ ਕੋਲੋਂ ਪੁੱਛਿਆ ਗਿਆ ਕਿ ਪਿੰਡ ਤੁਸੀਂ ਪਹਿਰਾ ਦਿੰਦੇ ਹੋ, ਕੋਈ ਹਥਿਆਰ ਤੁਹਾਡੇ ਕੋਲ ਹੈਗੇ ਜਾਂ ਕਿਸ ਤਰ੍ਹਾਂ, ਇਸ ਤਰ੍ਹਾਂ ਕੋਈ ਮਾਮਲਾ ਵੀ ਸਾਹਮਣੇ ਆਇਆ?
ਮੈਂ ਕਿਹਾ ਬ੍ਰਦਰ, ਤੁਹਾਨੂੰ ਮੈਂ ਕਹਿ ਰਿਹਾ ਨਾ ਜੀ, ਆਪਣੀ ਸਰਚ ਚੱਲ ਰਹੀ ਹੈ, ਡੌਗ ਆਪਣੇ ਨਾਲ ਆ, ਬੀਐਸਐਫ ਆਰਮੀ ਆਪਣੇ ਨਾਲ ਹੈਗੀ ਹੈ ਔਰ ਐਸਐਸਪੀ ਸਾਹਿਬ ਬਹਾਦਰ ਜਿਹੜੇ ਨੇ ਆਪਣੇ ਬਿਲਕੁਲ ਇਸ ਆਪਰੇਸ਼ਨ ਦੇ ਉੱਪਰ ਨਜ਼ਰ ਬਣਾਈ ਰੱਖੇ ਨੇ। ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਨੂੰ ਐਸਐਸਪੀ ਸਾਹਿਬ ਬਹਾਦਰ ਬਰੀਫ ਕਰ ਦੇਣਗੇ। Thank you very much.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।